ਸਭ ਤੋਂ ਪਹਿਲਾਂ ਸਾਰੀ ਪ੍ਰੈਸ ਦਾ ਅਸੀਂ ਦਿਲ ਤੋਂ ਸਵਾਗਤ ਕਰਦੇ ਹਾਂ ਔਰ ਦੇਵਤਾ ਯਾਦਗਾਰੀ ਮਾਲਵਾ ਕਲਾਕਾਰ ਮੰਚ ਦੇ ਅਸੀਂ ਤੁਹਾਨੂੰ ਸਾਰੇ ਜਿੰਨੇ ਪੱਤਰਕਾਰ ਵੀਰ ਨੇ ਮੈਂਬਰ ਸਮਝਦੇ ਹਾਂ ਆਪਦਾ, ਕਿਉਂਕਿ ਇੱਥੇ ਤੁਸੀਂ ਫੈਮਿਲੀ ਸਮੇਤ ਆ ਕੇ ਸਾਡੇ ਨਾਲ ਤੀਆਂ ਦੇ ਵਿੱਚ ਹਿੱਸਾ ਲੈਂਦੇ ਹੋ। ਇਹ ਸਾਡਾ 35ਵਾਂ ਤੀਆਂ ਦਾ ਤਿਉਹਾਰ ਹੈ। ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਵੀ ਇਹ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਵਾਂਗੇ। ਸਾਡਾ ਇਹ ਇੱਕੋ ਹੀ ਮਕਸਦ ਹੈਗਾ ਕਿ ਜੋ ਗਰੀਬ ਬੱਚੇ ਹੈ, ਜੋ ਸਟੇਜ ਦੇ ਉੱਤੇ ਚੜ੍ਹ ਨਹੀਂ ਸਕਦੇ, ਪੈਸਾ ਲਾ ਕੇ ਚੜ੍ਹਨਾ ਪੈਂਦਾ ਹੈ, ਉਹ ਇੱਥੋਂ ਉੱਭਰ ਕੇ ਜਾਂਦੇ ਹੈ। ਇੱਥੇ ਅਸ਼ੋਕ ਮਸਤੀ ਤੁਸੀਂ ਸੁਣਿਆ ਹੋਣਾ, ਉਹ ਸਾਡੇ ਉਹਦੀ ਕੋਈ ਕੈਸਟ ਨਹੀਂ ਚੱਲਦੀ ਸੀਗੀ। ਉਹ ਸਾਡੇ ਕਲੱਬ 'ਚ ਆਏ ਇੱਕ ਵਾਰੀ, ਉਦੋਂ ਬਾਅਦ ਉਹਨਾਂ ਨੂੰ ਇੰਨਾ ਕੰਮ ਮਿਲਿਆ ਕਿ ਰਹੇ ਰੱਬ ਦਾ ਨਾਂ। ਮਤਲਬ ਕੋਈ ਕੋਈ ਨਾ ਚੀਜ਼ ਭਾਗਾਂ ਵਾਲੀ ਹੁੰਦੀ ਹੈ।
ਅਲੰਕਾਰ ਸਿਨੇਮੇ ਚ ਆਏ।
ਤਾਂ ਤੇ ਉਹ ਨਹੀਂ, ਅਸੀਂ ਬੁਲਾਇਆ ਸੀਗਾ, ਸਾਡੇ ਸਟੇਡੀਅਮ 'ਚ ਆਏ ਸੀ। ਤਾਂ ਉਹ ਮੈਂ 28-30 ਸਾਲਾਂ ਦਾ ਸੀਗਾ ਜਦੋਂ ਮੈਂ ਇਹ ਸ਼ੁਰੂ ਕੀਤਾ ਹੈਗਾ। ਤਾਂ ਹੁਣ ਸਾਡੇ ਜਿਹੜੇ ਪ੍ਰਧਾਨ ਜੀ ਹੈ ਪਰਮਜੀਤ ਕੌਰ ਦੇਵਤਾ ਜੀ, ਉਹਨਾਂ ਦੀ ਸਿਹਤ ਜਿਹੜੀ ਹੈ ਉਹ ਅਲਾਉ ਨਹੀਂ ਕਰਦੀ ਸੀਗੀ। ਤਾਂ ਉਹਨਾਂ ਨੇ ਮੈਨੂੰ ਪਹਿਲਾਂ ਹੀ ਪਿਛਲੇ ਸਾਲ ਵੀ ਕਹਿ ਦਿੱਤਾ ਸੀਗਾ ਵੀ ਹੁਣ ਤੁਸੀਂ ਹੀ ਚਲਾਓਗੇ ਇਹਨਾਂ ਨੂੰ। ਤਾਂ ਅਸੀਂ ਉਹਨਾਂ ਦੇ ਜਿਹੜੇ ਬੋਲ ਹੈ ਉਹਨਾਂ ਨੂੰ ਪੁਗਾਉਂਦੇ ਹੋਏ, ਔਰ ਇਹ ਮੈਂ ਬਾਹਰ ਜਾਣਾ ਸੀਗਾ, ਉਹ ਕੈਂਸਲ ਕੀਤਾ ਫਿਰ। ਤੇ ਅਸੀਂ ਇਹ ਜਿਹੜਾ ਤੀਆਂ ਦਾ ਪ੍ਰੋਗਰਾਮ ਹੈ, ਇਹ ਹਰ ਸਾਲ ਦੀ ਤਰ੍ਹਾਂ ਉਵੇਂ ਧੂਮ-ਧਾਮ ਨਾਲ ਮਨਾਵਾਂਗੇ ਜਿਵੇਂ ਆਪਾਂ ਪਹਿਲਾਂ ਮਨਾਉਂਦੇ ਸੀ। ਸਾਡਾ ਇਹਦੇ ਵਿੱਚ ਇੱਕੋ ਹੀ ਮਕਸਦ ਹੈ ਕਿ ਸਾਉਣ ਦੇ ਮਹੀਨੇ ਵਿੱਚ ਜਿਹੜੀਆਂ ਧੀਆਂ ਮਿਲਣ ਆਉਂਦੀਆਂ, ਔਰ ਕਿਉਂਕਿ 35 ਸਾਲਾਂ ਦੇ ਵਿੱਚ ਜਿਹੜੀਆਂ ਉਦੋਂ ਵਿਆਹੀਆਂ ਵੀਆਂ ਕੁੜੀਆਂ ਸੀਗੀਆਂ, ਉਹ ਹੁਣ ਉਹਨਾਂ ਦੇ ਗਾਂਹ ਬੱਚੇ ਵਿਆਹੇ ਹੋਏ ਆ। ਉਹ ਇੱਕ ਆਹ ਬੇਟੀ ਸਾਡੀ ਅਮਨ ਹੈ, ਇਹ 10 ਸਾਲਾਂ ਦੀ ਇੱਥੇ ਆਉਂਦੀ ਸੀਗੀ, ਤਾਂ ਹੁਣ ਇਹਨੇ ਆਪ ਵੱਖਰੀ ਤੀਆਂ ਵੀ ਸਾਡੇ ਤੋਂ ਕੀਤੀਆਂ ਤੇ ਸ਼ਾਖਾਂ ਜਿਹੜੀਆਂ ਵਧੀਆਂ। ਤਾਂ ਇਹ ਜਿਹੜਾ ਪਰਿਵਾਰ ਹੈ ਬਹੁਤ ਵੱਡਾ ਹੈਗਾ। ਸਾਡੇ ਇਸ ਮੰਚ ਦੇ ਨਾਲ ਸ਼ਹਿਰ ਦੇ ਬੜੇ ਲੋਕ ਜੁੜੇ ਹੋਏ ਹੈ। ਸਾਨੂੰ ਮਜਬੂਰ ਵੀ ਕਰ ਦਿੰਦੇ, ਜੇ ਨਾ ਵੀ ਕਰਾਉਣੀਆਂ ਹੋਣ ਤਾਂ ਫੋਨ ਕਰਦੇ ਆ, ਆਪਣੀਆਂ ਤੀਆਂ ਕਦੋਂ ਹੈ, ਉਹ ਐਂ ਕਹਿੰਦੇ ਆ। ਫਿਰ ਅਸੀਂ ਇਹ ਰਵਾਇਤ ਨੂੰ ਚਲਾਉਂਦੇ ਹੋਏ ਔਰ ਮੇਰਾ ਇੱਕ ਜਿਹੜਾ ਮੇਨ ਮਕਸਦ ਹੈ, ਕਿਉਂਕਿ ਸਾਡੀ ਉਮਰਾਂ ਹੁਣ ਥੋੜ੍ਹੀਆਂ ਰਹਿ ਗਈਆਂ, ਸਾਨੂੰ ਐ ਕੋਈ ਜਿਹੜੀਆਂ ਅੱਛੀ ਲੇਡੀਜ਼ ਹੈ ਉਹਨਾਂ ਨੂੰ ਇਕੱਠੀਆਂ ਕਰਕੇ ਕੋਈ ਆਪਾਂ ਜਿਹੜਾ ਸਮਾਜ ਸੇਵਾ ਦਾ, ਜੋ ਨਾਰੀ ਸ਼ਕਤੀ ਦਾ, ਜੋ ਜਾਂ ਧੀਆਂ ਭੈਣਾਂ ਦਾ ਕੋਈ ਨਾ ਆਪਸ ਵਿੱਚ ਡਿਸਪਿਊਟ ਹੁੰਦਾ ਹੈ, ਉਹ ਵੀ ਅਸੀਂ ਰਲ ਮਿਲ ਕੇ ਕੋਈ ਇਸ ਤਰ੍ਹਾਂ ਦੀ ਟੀਮ ਬਣਾਉਣ ਦਾ ਮੇਰਾ ਮਨ ਹੈਗਾ।
ਤਾਂ ਜਿਹੜਾ ਉਹ ਆਪਾਂ ਜਿਹੜਾ ਸਮਾਜ ਸੇਵਾ ਦੇ ਵੱਲ ਨੂੰ ਇਹਨਾਂ ਨੂੰ ਲੈ ਕੇ ਜਾਣਾ। ਜਿਹੜੀਆਂ ਲੇਡੀਜ਼ ਘਰਾਂ ਚੋਂ ਨਹੀਂ ਨਿਕਲਦੀਆਂ, ਸ਼ਾਇਦ ਉਹ ਬਹੁਤ ਵਧੀਆ ਕੰਮ ਕਰ ਸਕਦੀਆਂ, ਪਰ ਉਹ ਸਾਡੇ ਨਾਲ ਜੁੜ ਕੇ ਇੱਥੇ ਤਾਂ ਉਹ ਸਾਡਾ ਮੰਚ ਵੀ ਇਹਦੇ ਨਾਲ ਹੋਰ ਵਧੀਆ ਹੋਊਗਾ ਔਰ ਜਿਹੜਾ ਲੋਕਾਂ ਦਾ ਭਲਾ ਵੀ ਹੋਊਗਾ। ਤੁਹਾਡਾ ਸਭ ਦਾ ਇੱਥੇ ਰਿਤੂ ਸਵੇਰਾ ਜੀ ਹੈ, ਆਪਣੇ ਰਮਾ ਬੇਟੀ ਹੈ, ਗੁਰਮੀਤ ਕੌਰ ਜੀ ਹੈ, ਡਾਕਟਰ ਅਮਨ ਜੀ ਹੈ, ਬੇਟਾ ਤੁਹਾਡਾ ਨਾਮ? ਮਨਪ੍ਰੀਤ ਜੀ ਹੈ।
ਰਜਿੰਦਰ।
ਰਜਿੰਦਰ, ਹਾਂ, ਰਜਿੰਦਰ ਮਾਨ। ਤੁਹਾਡੇ ਬੇਟਾ? ਮਮਤਾ। ਮਮਤਾ ਜੀ। ਤਾਂ ਇਹ ਸਾਡੇ ਮੈਂਬਰ ਜਿਹੜੇ ਹੈਗੇ ਆ, ਇਹ ਪਰਮਾਨੈਂਟਲੀ ਸਾਡੇ ਨਾਲ ਰਹਿਣਗੇ। ਔਰ ਜਿਹੜੇ ਹੋਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ 50 ਕੁ ਲੇਡੀਜ਼ ਜਿਹੜੀਆਂ ਸਿਰ ਕੱਢ ਅੱਗੇ ਹੈਗੀਆਂ, ਉਹਨਾਂ ਨੂੰ ਜੋੜ ਕੇ ਕੋਈ ਹੋਰ ਵੀ ਸਮਾਜ ਦਾ ਭਲਾ ਕਰੀਏ। ਤੁਹਾਡਾ ਇੱਥੇ ਆਇਆਂ ਦਾ ਸਭ ਤੋਂ ਬਹੁਤ ਬਹੁਤ ਸਵਾਗਤ। ਔਰ ਅਸੀਂ ਇੱਕ ਸਾਰੇ ਹੀ ਜੋ ਇੱਥੇ ਤੀਆਂ ਦੇ ਵਿੱਚ ਆਉਣਗੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਆਪਦੇ ਬੱਚੀਆਂ ਜਿਹੜੀਆਂ ਆਉਣਗੀਆਂ, ਕੋਈ ਘਰਦਿਆਂ ਦੀ ਬਿਨਾਂ ਆਗਿਆ ਤੋਂ ਨਾ ਆਉਣ ਜਾਂ ਉਹਨਾਂ ਨੂੰ ਨਾਲ ਲੈ ਕੇ ਆਉਣ, ਤਾਂ ਕਿ ਜਿਹੜਾ ਮੰਚ ਦਾ ਨਾਮ ਵੀ ਖਰਾਬ ਨਾ ਹੋਵੇ। ਤੇ ਅਸੀਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ, ਇੱਕ ਕਹਿੰਦੇ ਹਾਂ ਵੀ ਪਾਣੀ ਦੀਆਂ ਬੋਤਲਾਂ ਜ਼ਰੂਰ ਲੈ ਕੇ ਆਉਣ, ਗਰਮੀ ਬਹੁਤ ਹੈ। ਅਸੀਂ ਵੀ ਇੰਤਜ਼ਾਮ ਕਰਾਂਗੇ, ਫਿਰ ਵੀ ਪਾਣੀ ਘੱਟ ਜਾਂਦਾ ਕਿਉਂਕਿ ਇੱਥੇ ਰਸ਼ ਬਹੁਤ ਜ਼ਿਆਦਾ ਹੋ ਜਾਂਦਾ ਹੈ। ਤਾਂ ਤੁਹਾਡਾ ਸਭ ਦਾ ਇੱਥੇ ਆਇਆਂ ਤੇ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ।
ਕਦੋਂ ਕਰਾ ਰਹੇ ਹੋ ਜੀ ਤੀਆਂ ਦਾ? ਡੇਟ ਕਿਹੜੀ ਹੈ, ਦਿਨ?
ਇਹ 10 ਅਗਸਤ, ਦਿਨ ਐਤਵਾਰ, ਦੁਪਹਿਰੇ 12 ਵਜੇ ਤੋਂ ਲੈ ਕੇ ਸ਼ਾਮ ਦੇ 6-7 ਵਜੇ ਤੱਕ ਇਹ ਚੱਲੇਗਾ ਪ੍ਰੋਗਰਾਮ।
ਕਿੱਥੇ ਹੋਵੇਗਾ ਜੀ ਪ੍ਰੋਗਰਾਮ?
ਇਹ ਮਹਿਤਾ ਇਨਕਲੇਵ, ਮਿੱਤਲ ਮਾਲ ਦੇ ਸਾਹਮਣੇ, ਡਾਕਟਰ ਮੇਲਾ ਰਾਮ ਰੋਡ, ਜਿੱਥੇ ਹਰ ਸਾਲ ਦੀ ਤਰ੍ਹਾਂ ਮੇਰੇ ਖਿਆਲ 8-10 ਸਾਲਾਂ ਤੋਂ ਲਗਾਤਾਰ ਇੱਥੇ ਹੀ ਕਰ ਰਹੇ ਹਾਂ ਆਪਾਂ।
ਕੋਈ ਐਂਟਰੀ ਪਾਸ ਵਗੈਰਾ ਜਾਂ ਕੋਈ?
ਇੱਥੇ ਕੋਈ ਐਂਟਰੀ ਫੀਸ ਨਹੀਂ ਹੈ ਔਰ ਫ੍ਰੀ ਇਹ ਮੇਲਾ ਲੋਕਾਂ ਦੇ ਐਂਟਰਟੇਨਮੈਂਟ ਵਾਸਤੇ।
ਤੁਸੀਂ ਹੁਣ ਇਹ ਜਿਵੇਂ ਰੱਖਿਆ ਫੰਕਸ਼ਨ, ਇਹ ਜਾਣੀ ਕਿ ਸੱਭਿਆਚਾਰਕ ਤੌਰ ਤੇ ਰੱਖਿਆ ਗਿਆ ਹੈ।
ਹਾਂ, ਬਿਲਕੁਲ।
ਪਰ ਦੇਖਿਆ ਗਿਆ ਅੱਜ ਕੱਲ੍ਹ ਵੈਸਟਰਨ 'ਚ ਜ਼ਿਆਦਾ ਆਉਂਦੀਆਂ ਨੇ ਕੁੜੀਆਂ, ਤੁਸੀਂ ਕੋਈ ਡਰੈਸ ਕੋਡ ਲਾਗੂ ਕੀਤਾ ਹੈ?
ਅਸੀਂ
ਵੀ ਜਿਹੜਾ ਕੰਪੀਟੀਸ਼ਨ ਕਰੂਗਾ ਮੈਮ, ਉਹ ਹੋਏਗਾ ਵੀ ਉਹ ਪੂਰੀ ਪ੍ਰੋਪਰ ਪੰਜਾਬੀ ਪਹਿਨਾਵੇ 'ਚ ਆਵੇ।
ਸਾਡੇ ਅੱਜ ਵੀ ਕੋਈ ਬਿਨਾਂ ਪੰਜਾਬੀ ਪਹਿਰਾਵੇ ਤੋਂ ਨਹੀਂ ਆਇਆ, ਉਹਦੇ ਵੀ ਨਹੀਂ ਆਇਆ।
ਉਸ ਦਿਨ ਦੀ ਗੱਲ ਕਰ ਉਹ ਜ਼ਿਆਦਾਤਰ ਚੀਫ ਗੈਸਟ ਜਿਹੜੇ ਹੁੰਦੇ
ਉਸ ਦਿਨ ਤਾਂ ਅਸੀਂ ਲਿਖਿਆ ਹੋਇਆ। ਨਹੀਂ, ਉਹ ਅਸੀਂ ਉਹਨਾਂ ਨੂੰ ਮੈਸੇਜ ਪਾਇਆ ਹੋਇਆ, ਕੋਈ ਵੀ ਜਿਹੜਾ ਇੱਥੇ ਪੰਜਾਬੀ ਪਹਿਰਾਵੇ ਚ ਆਵੇ ਔਰ ਜਿਹੜਾ ਕੋਈ ਨਹੀਂ ਪੰਜਾਬੀ ਪਹਿਰਾਵੇ ਚ ਆਉਂਦਾ, ਉਹਦੀ ਅਸੀਂ ਆਈਟਮ ਵਗੈਰਾ ਨਹੀਂ ਕਰਾਂਗੇ, ਨਾ ਹੀ ਅਸੀਂ ਕਰਾਉਣ ਦੀ ਕੋਈ ਸਾਡਾ ਮਨ ਹੈ। ਤਾਂ ਗਲਤੀ ਨਾ ਹੋ ਗਈ ਤਾਂ ਮਾਫੀ ਚਾਹਾਂਗੇ, ਪਰ ਅਸੀਂ ਅਵੋਇਡ ਕਰਾਂਗੇ ਜੋ ਕੋਈ ਇਦਾਂ ਦਾ ਹੋਊਗਾ ਵੀ ਆਪਦੇ ਕੱਪੜੇ ਬਈ ਤੂੰ ਪਹਿਰਾਵਾ ਪੰਜਾਬੀ ਕਰ, ਕਿਉਂਕਿ ਆਪਾਂ ਪੰਜਾਬੀ ਸੱਭਿਆਚਾਰ ਨਾਲ ਜੋੜ ਰਹੇ ਹਾਂ। ਸੱਭਿਆਚਾਰ ਨਾਲ ਜੋੜਨ ਦਾ ਮਤਲਬ ਇਹ ਹੈਗਾ ਕਿ ਜਿਹੜਾ ਵੈਸਟਰਨ ਕਲਚਰ ਹੈਗਾ, ਉਹ ਆਪਦੀ ਮਾਂ ਪਿਓ ਦੀ ਸੇਵਾ ਨਹੀਂ ਕਰਦਾ।
ਨਾ ਹੀ ਉੱਥੇ ਕੋਈ ਦਾਦਾ ਦਾਦੀ, ਨਾ ਹੀ ਕੋਈ ਉੱਥੇ ਆਪਦੇ ਬੱਚਿਆਂ ਨੂੰ ਪਾਲਦਾ। ਆਪਣਾ ਜਿਹੜਾ ਕਲਚਰ ਹੈ, ਉੱਥੇ ਮੈਂ ਨਿਊਜ਼ੀਲੈਂਡ ਦੇਖ ਕੇ ਆਇਆ, 10% ਲੋਕ ਹੈ ਜੋ ਆਪਣੇ ਵਾਂਗੂ ਰਹਿੰਦੇ ਆ, ਆਪਦੇ ਪੋਤਿਆਂ ਨਾਲ, ਉਹਦੇ ਨਾਲ। 10%, 90% ਆਪਣੇ 10% ਅਲੱਗ ਰਹਿੰਦੇ ਆ, 90% ਨਾਲ ਰਹਿੰਦੇ ਆ। ਮਾਂ ਪਿਓ ਦੀ ਸੇਵਾ ਕਰਨੀ, ਧੀਆਂ ਦਾ ਸਤਿਕਾਰ ਕਰਨਾ, ਬੱਚੀਆਂ ਦਾ ਸਤਿਕਾਰ ਕਰਨਾ। ਜਿਸ ਪਰਿਵਾਰ ਦੇ ਵਿੱਚ ਬੱਚੀਆਂ ਦਾ, ਔਰਤਾਂ ਦਾ ਸਤਿਕਾਰ ਹੈ, ਉੱਥੇ ਬੇਟੀ ਵੀ ਹੈ, ਭੈਣ ਵੀ ਹੈ, ਪਤਨੀ ਵੀ ਹੈ, ਮਾਤਾ ਵੀ ਹੈ, ਹਨਾ? ਤਾਂ ਉਹ ਜਿਹੜਾ ਜਿਸ ਘਰ ਦੇ ਵਿੱਚ ਔਰਤਾਂ ਦਾ ਸਤਿਕਾਰ ਹੋਊਗਾ, ਉਹ ਘਰ ਨੇ ਤਰੱਕੀ ਕਰਨੀ ਕਰਨੀ, ਉਹਨੂੰ ਕੋਈ ਰੋਕ ਨਹੀਂ ਸਕਦਾ। ਜਿਸ ਮੁਲਕ 'ਚ ਔਰਤ ਦਾ ਸਤਿਕਾਰ ਹੋਊਗਾ, ਉਸ ਮੁਲਕ ਦੀ ਵੀ ਤਰੱਕੀ ਹੋਣੀ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਕੁਝ ਹੋਰ ਪੁੱਛਣਾ ਚਾਹੋ?
ਸਰ, ਜਿਵੇਂ ਕਿ ਹੁਣ ਤੀਆਂ ਤਾਂ ਪਰਸੋਂ ਖਤਮ ਹੋ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਿਤੂ ਸਵੇਰਾ, ਸੋਸ਼ਲ ਵੈਲਫੇਅਰ ਸੁਸਾਇਟੀ ਦੀ ਮੈਂ ਪ੍ਰੈਜ਼ੀਡੈਂਟ ਹਾਂ ਤੇ ਮੈਂ ਇੱਥੇ ਤੁਹਾਡਾ ਪਹਿਲਾਂ ਜੀ ਆਇਆਂ ਨੂੰ ਕਹਿੰਦੀ ਹਾਂ, ਸਾਰੇ ਪ੍ਰੈਸ ਦੇ ਜਿੰਨੇ ਵੀ ਵੀਰ ਆ ਕੇ ਬੈਠੇ ਹੈ। ਤੇ ਮੈਂ ਧੰਨਵਾਦ ਕਰਦੀ ਹਾਂ ਜੱਸਾ ਅੰਕਲ ਦਾ, ਜਿਨ੍ਹਾਂ ਨੇ ਮੈਨੂੰ ਇਨਵਾਈਟ ਕੀਤਾ ਇੱਥੇ ਆਉਣ ਵਾਸਤੇ, ਕਿਉਂਕਿ ਮੇਰੇ ਸਹੁਰੇ ਦੀ ਜਗ੍ਹਾ ਤੇ ਲੱਗਦੇ ਆ, ਮੇਰੇ ਪਿਤਾ ਸਮਾਨ ਨੇ, ਮੇਰੇ ਫਾਦਰ ਸਾਹਿਬ ਦੇ ਦੋਸਤ ਨੇ। ਤੇ ਮੈਨੂੰ ਅੰਕਲ ਜੀ ਨੇ ਕਿਹਾ ਕਿ ਬੇਟੇ, ਤੁਸੀਂ ਜ਼ਰੂਰ ਆਓ, ਕਿ ਸੰਸਥਾ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ। ਸਾਡੀ ਸੰਸਥਾ ਦਾ ਕੰਮ ਹੈ ਨਾ, ਬੱਚਿਆਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦਿੰਦੇ ਹਾਂ। ਫ੍ਰੀ ਐਜੂਕੇਸ਼ਨ ਦਾ ਮਤਲਬ ਇਹ ਹੁੰਦਾ ਕਿ ਉਹੀ ਲੋੜਵੰਦ ਬੱਚੇ ਸਾਡੇ ਕੋਲ ਆਉਂਦੇ ਜਿਹੜੇ ਫੀਸਾਂ ਨਹੀਂ ਭਰ ਸਕਦੇ, ਜਿਨ੍ਹਾਂ ਦੇ ਮਾਪੇ ਇੰਨੇ ਕੈਪੇਬਲ ਨਹੀਂ ਹੈਗੇ ਕਿ ਉਹ ਫੀਸਾਂ ਦੇ ਸਕਣ, ਬੱਚਿਆਂ ਦੀ ਪੜ੍ਹਾਈ ਦਾ ਖਰਚਾ ਚੱਕ ਸਕਣ। ਸਾਡੇ ਇੱਥੇ ਪ੍ਰਿੰਸੀਪਲ ਮੈਮ ਸ਼ਾਰਦਾ ਚੋਪੜਾ ਜੀ ਵੀ ਆਏ ਹੋਏ ਆ, ਜਿਨ੍ਹਾਂ ਵੱਲੋਂ ਕਿ ਪਲੱਸ 2 ਤੱਕ ਦੀ ਐਜੂਕੇਸ਼ਨ ਹਮੇਸ਼ਾ ਫ੍ਰੀ ਰੱਖੀ ਗਈ ਹੈ ਇੱਥੇ। ਇਸ ਕਾਰਨ ਮੈਨੂੰ ਅੰਕਲ ਜੀ ਨੇ ਕਿਹਾ, ਕਿਉਂਕਿ ਜਿਹੜੀਆਂ ਇਹ ਤੀਆਂ ਕਰਾ ਰਹੇ ਆ ਨਾ, ਤੇ ਅੰਕਲ ਨੇ ਪਹਿਲਾਂ ਹੀ ਦੱਸਿਆ ਕਿ ਇਹ ਫ੍ਰੀ ਨੇ, ਉਹ ਬੱਚੀਆਂ ਜਿਹੜੀਆਂ ਕਿ ਨਹੀਂ ਪੈਸੇ ਦੇ ਸਕਦੀਆਂ, ਜਿਹੜੀਆਂ ਕਿੱਥੇ, ਕਿਉਂਕਿ ਜਿਹੜਾ ਇੰਜੋਇਮੈਂਟ ਦਾ ਹੱਕ ਹੈ, ਜਿਹੜਾ ਆਉਣਾ ਹੈ, ਖੁਸ਼ੀ ਮਨਾਉਣੀ ਹੈ, ਖੁਸ਼ੀਆਂ ਦੇ ਹੱਕ ਸਾਰੇ ਬੱਚਿਆਂ ਦਾ ਹੁੰਦਾ ਤੇ ਬੱਚੇ ਸਭ ਦੇ ਸਾਂਝੇ ਹੁੰਦੇ ਆ। ਬੱਚੇ ਬਹੁਤ ਜ਼ਿਆਦਾ ਇਹੋ ਜਿਹੇ ਹੁੰਦੇ ਆ ਵਿਚਾਰੇ ਜਿਹੜੇ ਨਹੀਂ ਫੀਸ ਦੇ ਸਕਦੇ। ਹੋਟਲਾਂ 'ਚ ਤੀਆਂ ਮਨਾਈਆਂ ਜਾ ਰਹੀਆਂ, ਉਹਨਾਂ ਦੀ ਫੀਸ ਹੁੰਦੀ ਹੈ 6-600 ਵੀ ਹੈ, ਕਿਸੇ ਦੀ ਹਜ਼ਾਰ ਹਜ਼ਾਰ ਵੀ ਹੈ। ਉਹ ਉਹਨਾਂ ਤੋਂ ਨਹੀਂ ਦਿੱਤੀਆਂ ਜਾਂਦੀਆਂ, ਪਰ ਉਹ ਸਖਣੇ ਨਾ ਰਹਿਣ ਆਪਦੇ ਇੰਜੋਇਮੈਂਟ ਤੋਂ, ਤਿਉਹਾਰ ਤੋਂ। ਤਿਉਹਾਰ ਕਿਉਂਕਿ ਬੱਚਿਆਂ ਦੇ ਨਾਲ ਹੀ ਚੰਗੇ ਲੱਗਦੇ ਆ। ਕਹਿੰਦੇ ਹੈ ਕਿ ਧੀਆਂ ਨੇ, ਧੀਆਂ ਦੇ ਨਾਲ ਹੀ ਤੀਆਂ ਨੇ, ਤੀਆਂ ਦੀਆਂ ਹੀ ਧੀਆਂ ਨੇ। ਤੇ ਇਸੇ ਕਰਕੇ ਹੈ ਕਿ ਸਾਡੇ ਵੱਲੋਂ ਜਿਹੜਾ ਕੁਝ ਵੀ ਹੈ, ਸਾਡੀ ਦੇਵਤਾ ਯਾਦਗਾਰੀ ਮੰਚ ਵੱਲੋਂ ਇਹ ਤੀਆਂ ਹਰ ਸਾਲ ਕਰਾਈਆਂ ਜਾਂਦੀਆਂ। ਤੇ ਮੈਨੂੰ ਮਾਣ ਮਹਿਸੂਸ ਹੋ ਰਿਹਾ ਇੱਥੇ ਆ ਕੇ ਅੱਜ ਕਿ ਇੱਥੇ ਮੈਨੂੰ ਵੀ ਬੁਲਾਇਆ ਗਿਆ। ਤੇ ਇਹ ਜਿਹੜੀਆਂ ਤੀਆਂ ਰਹਿਣਗੀਆਂ, ਬਿਲਕੁਲ ਫ੍ਰੀ ਰਹਿਣਗੀਆਂ ਤੇ ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਜੋੜ ਰਹੀਆਂ, ਜੜ੍ਹਾਂ ਮਜ਼ਬੂਤ ਕਰਦੀਆਂ ਹੋਈਆਂ ਤੀਆਂ ਨੇ। ਕਿਉਂਕਿ ਇਹਦੇ ਵਿੱਚ ਕਿਸੇ, ਜਦੋਂ ਆਪਾਂ ਹੋਟਲਾਂ ਦੇ ਵਿੱਚ ਕਲਚਰ 'ਚ ਜਾਂਦੇ ਆ ਨਾ, ਕਿਤੇ ਕੋਈ ਚਰਖਾ ਨਹੀਂ ਰੱਖਿਆ ਹੁੰਦਾ, ਕਿਤੇ ਕੋਈ ਪੱਖੀਆਂ ਨਹੀਂ ਹੁੰਦੀਆਂ, ਤਰਿੰਜਣਾ ਨਹੀਂ ਪਤਾ ਹੁੰਦਾ ਬੱਚਿਆਂ ਨੂੰ ਕੀ ਨੇ। ਅੰਕਲ ਜੀ ਨੇ ਸਾਨੂੰ ਵੀ ਦੱਸਿਆ, ਅਸੀਂ ਛੋਟੇ ਹੁੰਦੇ ਚਰਖੇ ਪੂਣੀਆਂ ਦੇਖੇ ਜ਼ਰੂਰ ਨੇ, ਪਰ ਨਹੀਂ ਪਤਾ ਹੁੰਦਾ ਚਰਖੇ ਦੇ ਵਿੱਚ ਹੀ ਕਿੰਨੇ ਪਾਰਟਸ ਹੁੰਦੇ ਆ। ਤੇ ਉਹ ਵੀ ਸਾਨੂੰ ਅੰਕਲ ਜੀ ਨੇ ਸਮਝਾਇਆ, ਪੁੱਤ ਐਦਾਂ ਐਦਾਂ ਕਰਨਾਗਾ। ਤੇ ਜਦੋਂ ਸਾਨੂੰ ਹੁਣ ਇੰਨਾ ਕੁਝ ਜੇ ਅੱਜ ਸਾਨੂੰ ਪਤਾ ਲੱਗ ਰਿਹਾ, ਕੱਲ ਨੂੰ ਅਸੀਂ ਆਪਣੇ ਬੱਚਿਆਂ ਨੂੰ ਵੀ ਸਿਖਾਵਾਂਗੇ ਤੇ ਪੀੜ੍ਹੀ ਦਰ ਪੀੜ੍ਹੀ ਇਹ ਰਵਾਇਤ ਚੱਲਦੀ ਰਹੂਗੀ। ਤੇ ਅਸੀਂ ਬਹੁਤ ਖੁਸ਼ ਹਾਂ ਇੱਥੇ ਆ ਕੇ ਤੇ ਧੰਨਵਾਦ ਕਰਦੇ ਹਾਂ ਜੱਸਾ ਅੰਕਲ ਦਾ, ਦੇਵਤਾ ਮਾਤਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਕਿਹਾ ਤੇ ਆਪਦੀਆਂ ਬੱਚੀਆਂ ਮੰਨ ਕੇ ਇੱਥੇ ਸਾਨੂੰ ਬੁਲਾਇਆ।
Thank you ਜੀ।
ਸਾਰਿਆਂ ਨੂੰ, ਜਿਵੇਂ ਕਿ ਸਾਹਿਬ ਨੇ ਦੱਸਿਆ ਹੀ ਹੈ, ਜੱਸਾ ਜੀ ਨੇ, ਵੀ ਜਿਹੜੇ ਤੀਆਂ ਦਾ ਤਿਉਹਾਰ ਹੈ, ਇਹ ਹਰ ਸਾਲ ਸਾਉਣ ਦੇ ਮਹੀਨੇ 'ਚ ਮਨਾਇਆ ਜਾਂਦਾ ਹੈ। ਲੜਕੀਆਂ ਆਪਣੇ ਪੇਕੇ ਘਰ ਆਉਂਦੀਆਂ ਇਹ ਤਿਉਹਾਰ ਮਨਾਉਣ, ਪਰ ਅੱਜ ਕੱਲ੍ਹ ਜਿਹੜਾ ਤੀਆਂ ਦਾ ਹੈਗਾ, ਇਹਦਾ ਰੂਪ ਕੁਝ ਹੋਰ ਹੀ ਹੋ ਗਿਆ। ਹੋਟਲਾਂ 'ਚ ਤੀਆਂ ਬਣਨ ਲੱਗ ਗਈਆਂ। ਜਿਹੜੀਆਂ ਕਿ ਸਾਡੀਆਂ ਐਕਚੁਅਲ ਤੀਆਂ ਹੁੰਦੀਆਂ ਸੀ, ਉਹ ਪੇੜਾਂ ਨੀਚੇ ਹੀ ਲੱਗਦੀਆਂ ਸੀਗੀਆਂ। ਤਾਂ ਕੁੜੀਆਂ ਆਪਣੇ ਪੇਕੇ ਘਰ ਆਉਂਦੀਆਂ ਸੀਗੀਆਂ, ਤਾਂ ਉਹ ਜਿਹੜੇ ਉਹਨਾਂ ਦੇ ਮਨ 'ਚ ਗੱਲਾਂ ਜਾਂ ਸ਼ਿਕਵੇ ਆਪਣੀ ਸੱਸ ਦੇ ਪ੍ਰਤੀ ਜਾਂ ਜੋ ਵੀ ਹੁੰਦਾ ਸੀ, ਉਹ ਬੋਲੀਆਂ ਪਾਉਂਦੀਆਂ ਸੀ। ਤੇ ਜਿਵੇਂ ਸੱਸ ਉਹਨਾਂ ਨੂੰ ਮਿਹਣਾ ਮਾਰਦੀ ਸੀਗੀ, "ਤੈਨੂੰ ਤੀਆਂ ਤੇ ਲੈਣ ਨਾ ਆਇਆ ਬਹੁਤਿਆਂ ਭਰਾਵਾਂ ਵਾਲੀਏ", ਤਾਂ ਇਹਦੇ ਵਿੱਚ ਫਿਰ ਉਹ ਨੂੰਹ ਜਵਾਬ ਦਿੰਦੀ ਹੈ, "ਤੇਥੋਂ ਡਰਦਾ ਲੈਣ ਨਾ ਆਇਆ।" ਤਾਂ ਜਿਹੜੀਆਂ ਇਹ ਤੀਆਂ ਜਿਹੜੀਆਂ ਲੱਗਦੀਆਂ ਸੀਗੀਆਂ ਪੁਰਾਣੇ ਸਮਿਆਂ 'ਚ, ਤਾਂ ਇਹਦਾ ਮਤਲਬ ਕੁਝ ਹੋਰ ਹੁੰਦਾ ਸੀ, ਪਰ ਅੱਜ ਕੱਲ੍ਹ ਜਿਹੜੀਆਂ ਇਹ ਹੋਟਲਾਂ 'ਚ ਲੱਗਣ ਲੱਗ ਗਈਆਂ, ਇਹਨਾਂ ਦਾ ਰੂਪ ਕੁਝ ਹੋਰ ਹੋ ਗਿਆ। ਤਾਂ ਮੈਂ ਚਾਹੁੰਦੀ ਹਾਂ ਕਿ ਸਾਨੂੰ ਇਹ ਤੀਆਂ, ਜਿਵੇਂ ਕਿ ਦੇਵਤਾ ਯਾਦਗਾਰੀ ਮੰਚ ਨਾਲ ਆਂਟੀ ਲਗਾਉਂਦੇ ਹੁੰਦੇ ਸੀ, ਬਹੁਤ ਸਾਲਾਂ ਤੋਂ ਲਗਾ ਰਹੇ ਆ। ਜਦੋਂ ਤੱਕ ਮੈਨੂੰ ਯਾਦ ਹੈ, ਜਦੋਂ ਮੇਰੀ ਮੈਰਿਜ ਨਵੀਂ ਹੋਈ ਹੋਈ ਸੀ, ਤਾਂ ਮੈਂ ਇਹਨਾਂ ਦੀਆਂ ਤੀਆਂ ਹੀ ਸੁਣੀਆਂ ਸੀ ਤੇ ਅਸੀਂ ਆਂਦੇ ਵੀ ਹੁੰਦੇ ਸੀਗੇ। ਤਾਂ ਇਹਨਾਂ ਦੀਆਂ ਤੀਆਂ ਬੜੀਆਂ ਟ੍ਰੈਡੀਸ਼ਨਲ ਤਰੀਕੇ ਨਾਲ ਲਗਾਈਆਂ ਜਾਂਦੀਆਂ। ਇਹ ਹਾਥੀ, ਘੋੜੇ, ਊਠ, ਆਂਟੀ ਸਭ ਕੁਝ ਇੱਥੇ ਬੁਲਾਉਂਦੇ ਹੁੰਦੇ ਸੀ, ਪਾਲਕੀਆਂ ਵੀ। ਤਾਂ ਬੱਚਿਆਂ ਨੂੰ ਟ੍ਰੈਡੀਸ਼ਨਸ ਬਾਰੇ ਦੱਸਿਆ ਵੀ ਜਾਂਦਾ ਸੀ। ਈਵਨ ਸਾਨੂੰ ਵੀ ਨਹੀਂ ਇੰਨਾ ਪਤਾ ਪੁਰਾਣੇ ਕਲਚਰ ਦਾ, ਤਾਂ ਚਲੋ ਹੁਣ ਤਾਂ ਪਤਾ ਚੱਲ ਗਿਆ। ਤਾਂ ਇਸ ਤਰ੍ਹਾਂ ਦੀਆਂ ਤੀਆਂ ਲਗਾਉਣੀਆਂ ਚਾਹੀਦੀਆਂ। ਇਹਨਾਂ ਦਾ ਬਹੁਤ ਅੱਛਾ ਉਪਰਾਲਾ ਹੈ ਤੇ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਜੱਸਾ ਜੀ ਨੇ ਸਾਨੂੰ ਬੁਲਾਇਆ, ਇਨਵਾਈਟ ਕੀਤਾ ਹੈ ਕਿ ਇਸ ਰਵਾਇਤ ਨੂੰ ਅਸੀਂ ਐਂ ਕੰਟੀਨਿਊ ਰੱਖਣਾ ਹੈ ਤੇ ਅਸੀਂ ਇਹਨਾਂ ਦੇ ਸੱਦੇ ਤੇ ਅਸੀਂ ਆਏ ਵੀ ਹਾਂ ਤੇ ਅਸੀਂ ਅੱਗੇ ਵੀ ਇਹਨਾਂ ਦਾ ਸਾਥ ਦੇਵਾਂਗੇ। Thank you so much.
ਸਾਡੇ ਸਮਾਜ ਦੇ ਵਿੱਚ ਸਾਡੇ ਲਈ ਐਸੈਟ ਹੈ, ਸਾਨੂੰ ਇਸ ਐਸੈਟ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਤਾਂ ਮੈਂ ਆਪਣੀਆਂ ਬਜ਼ੁਰਗਾਂ ਮਾਤਾਵਾਂ ਨੂੰ ਵੀ ਇੱਕ ਸੱਦਾ ਦਊਂਗੀ ਕਿ ਉਹ ਜ਼ਰੂਰ ਆਉਣ। ਜਿਸ ਤਰ੍ਹਾਂ ਦੇਵਤਾ ਮੈਮ ਦੇ ਵਿੱਚ ਐਨਰਜੀ ਹੈ, ਇਸ ਤਰ੍ਹਾਂ ਸਾਡੀਆਂ ਮਾਤਾਵਾਂ ਵਿੱਚ ਵੀ ਸੇਮ ਐਨਰਜੀ ਆਵੇ ਤੇ ਉਹ ਆਪਣੇ ਰੁਝਾਵੇਂ ਕੰਮਾਂ ਵਿੱਚੋਂ ਨਿਕਲ ਕੇ ਆਪਣੇ ਇਸ ਖੁੱਲ ਨੂੰ ਮਾਣਨ ਤੇ ਆਪਣੇ ਕੰਮਾਂ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਉਹ ਥੋੜੇ ਜਿਹੇ ਦੇਰ ਲਈ ਇੱਥੇ ਆ ਕੇ ਦੇਖਣ, ਤਾਂ ਉਹਨਾਂ ਨੂੰ ਜ਼ਿੰਦਗੀ ਇੱਕ ਨਵਕੇਲੀ ਜ਼ਿੰਦਗੀ ਨਜ਼ਰ ਆਵੇਗੀ ਜੀ। ਧੰਨਵਾਦ ਜੀ।
ਸਟਾਰਟ ਕਰਾਂ?
ਇੱਕ ਮਿੰਟ, ਇੱਕ ਮਿੰਟ, ਪੁੱਛਦੇ ਹਾਂ।
ਬਾਹਲਾ ਟਫ ਨਾ ਪੁੱਛੋ।
ਨਹੀਂ, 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 ਟਫ ਨਹੀਂ, ਵਧੀਆ ਦੱਸੋ।
ਇੱਕ ਮਿੰਟ, ਹਲੇ ਸਟਾਰਟ ਨਾ ਕਰਿਓ। ਉਰੇ ਹੋ ਜਾ ਨੇੜੇ ਜੇ, ਤੁਸੀਂ ਵੀ ਬੋਲੋਗੇ।
ਅਸੀਂ ਲੈ ਲਾਂਗੇ, ਸ਼ਿਫਟ ਕਰ ਦਾਂਗੇ ਮੈਂ ਤੋਂ ਬਾਅਦ ਚ।
ਹਾਂ, ਹਾਂਜੀ, ਸਟਾਰਟ।
ਹਾਂਜੀ, ਥੋੜੇ ਦਿਨ ਪਹਿਲਾਂ ਤੁਸੀਂ ਵੀ ਕਰਾਇਆ ਸੀਗਾ, ਬਹੁਤ ਸੋਹਣਾ ਸੀ, ਦੇਖਿਆ ਸੀ, ਤੇ ਅੱਜ ਫੇਰ ਤੁਸੀਂ ਸ਼ਾਮਲ ਹੋਏ, ਕੀ ਕਹਿਣਾ
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਅਮਨਦੀਪ ਕੌਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਜੋ ਵੀ ਹੁਣ ਤੱਕ ਇਹ ਮੈਂ ਸਿੱਖਿਆ ਗਾ, ਇਹ ਦੇਵਤਾ ਯਾਦਗਾਰੀ ਕਲਾ ਮੰਚ ਤੋਂ ਹੀ ਸਿੱਖਿਆ। ਮੈਂ 10 ਸਾਲ ਦੀ ਸੀ ਜਦੋਂ ਤੋਂ ਮੈਂ ਇਹਨਾਂ ਨਾਲ ਜੁੜੀ ਹੋਈ ਹਾਂ। ਇਹ ਜੋ ਵੀ ਮਤਲਬ ਕਿ ਹੁਣ ਤੱਕ ਫ੍ਰੀ ਐਂਟਰੀਆਂ ਹੋਈਆਂ ਗੀਆਂ, ਇਹ ਜੋ ਵੀ ਮੈਂ ਨਕਸ਼ੇ ਕਦਮਾਂ ਤੇ, ਦੇਵਤਾ ਆਂਟੀ ਦੇ ਨਕਸ਼ੇ ਕਦਮਾਂ ਤੇ ਚੱਲ ਰਹੀ ਹਾਂ, ਕਿਉਂਕਿ ਇਹ ਸਭ ਕੁਝ ਜੋ ਵੀ ਸਿੱਖਿਆ ਗਿਆ ਹੈਗਾ, ਇਹ ਆਂਟੀ ਤੋਂ ਹੀ ਸਿੱਖਿਆ ਮੈਂ। ਮੈਂ ਧੰਨਵਾਦ ਕਰਦੀ ਹਾਂ ਜੱਸਾ ਅੰਕਲ ਦਾ, ਰਮਾ ਮੈਮ ਦਾ, ਸਭ ਆਸ ਵੈਲਫੇਅਰ ਸੁਸਾਇਟੀ ਦਾ, ਸਭ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ, ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈਗਾ, ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾਇਆ ਤੇ ਇੱਥੋਂ ਤੱਕ ਮਤਲਬ ਕਿ ਇਹ ਸਮਝਿਆ ਇਸ ਲਾਇਕ ਹੈ ਨਾ। ਤੇ ਔਰ ਜੋ ਵੀ ਇੱਥੇ ਅਸੀਂ ਐਂਟਰੀ ਫੀਸ ਹੈ, ਉਹ ਫ੍ਰੀ ਆਫ ਕਾਸਟ ਹੈ। 12 ਵਜੇ ਤੋਂ 6 ਵਜੇ ਤੱਕ ਦਾ ਇੱਥੇ ਸਮਾਂ ਰਹੇਗਾ। ਇੱਥੇ ਜਿਨ੍ਹਾਂ ਨੇ ਵੀ ਸਟਾਲਸ ਵਗੈਰਾ ਲਗਵਾਉਣੀ, ਉਹ ਫ੍ਰੀ ਆਫ ਕਾਸਟ ਰਹੇਗੀ। ਤੇ ਇਹਦੇ ਵਿੱਚ ਜੋ ਵੀ ਬੱਚੇ ਪਾਰਟੀਸਪੇਟ ਕਰਨਾ ਚਾਹੁੰਦੇ, ਉਹ ਆਪਣਾ ਪੰਜਾਬੀ ਪਹਿਰਾਵਾ ਪਾ ਕੇ ਆਉਣ। ਤੇ ਇਹਦੇ ਵਿੱਚ ਹੋਰ ਵੀ ਇੱਦਾਂ ਦੀ ਹੈ, ਜਿਨ੍ਹਾਂ ਨੇ ਜਿਸ ਵਿੱਚ ਵੀ ਹਿੱਸਾ ਲੈਣਾ, ਕੋਈ ਐਂਟਰੀ ਫੀਸ ਨਹੀਂ, ਕੋਈ ਪਾਰਟੀਸਪੇਟ ਫੀਸ ਨਹੀਂ ਰਹੇਗੀ। ਤੇ ਮੈਂ ਸਭ ਦਾ ਧੰਨਵਾਦ ਕਰਦੀ ਹਾਂ। Thank you.
ਹਾਂਜੀ।
ਹਾਂਜੀ ਆਂਟੀ ਜੀ।
ਹਾਂਜੀ।
ਸਾਰੇ ਇਸ ਮੰਚ ਤੇ ਇਕੱਠੇ ਹੋਏ ਜਿਹੜੇ ਭੈਣ ਭਰਾ, ਵੱਡੇ ਛੋਟੇ, ਸਾਰਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ। ਇਸ ਵਾਸਤੇ ਵੀ ਜੋ ਮੁੱਢ ਸਾਡੀ ਮਾਤਾ ਦੇਵਤਾ ਨੇ ਬੱਝਿਆ, ਉਹ ਅਸੀਂ ਅੱਗੇ ਲੈ ਕੇ ਚੱਲ ਰਹੇ ਹਾਂ, ਜਿਨ੍ਹਾਂ ਨੇ ਸਾਨੂੰ ਡਿਊਟੀ ਸੌਂਪੀ ਸੀ, ਅੱਗੇ ਤੋਰ ਰਹੇ ਹਾਂ। ਤੇ ਸਾਰਿਆਂ ਨੂੰ ਇਹ ਖੁੱਲ੍ਹਾ ਸੱਦਾ ਹੈ ਵੀ ਸਾਰੇ ਹੁੰਮ ਹੁਮਾ ਕੇ ਆਓ, ਇਸ ਰੌਣਕ ਮੇਲੇ ਨੂੰ ਦੇਖੋ। ਇਹ ਕੇਵਲ ਕੁੜੀਆਂ ਵਾਲਾ ਹੈ, ਇਹਦੇ ਵਿੱਚ ਮੁੰਡੇ ਕਿਸੇ ਦੀ ਜਾਂ ਆਦਮੀ ਦੀ ਕਿਸੇ ਸਹੂਲਤ ਸ਼ਮੂਲੀਅਤ ਨਹੀਂ ਹੈ। ਤੇ ਇਸ ਵਾਸਤੇ ਖੁੱਲ੍ਹੇ ਪੰਡਾਲ 'ਚ ਖੁੱਲ੍ਹਾ ਡੁੱਲਾ ਹੈ, ਸਾਰਿਆਂ ਆਨੰਦ ਮਾਣੋ ਸਾਵਣ ਦਾ। ਪਰਮਾਤਮਾ ਕਿਰਪਾ ਸਾਰਿਆਂ ਨੂੰ ਖੁਸ਼ੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।